ਗੰਨੇ ਦੀ ਰਿੰਗ ਪਿੱਟ ਵਿਧੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਗੰਨਾ ਲਾਉਣ ਜਾ ਰਹੇ ਹਾਂ, ਲਾਲ ਪੋਨਾ ਲਾ ਰਹੇ ਹਾਂ ਜੀ, ਜਿਹੜਾ ਚੂਪਣ ਲਈ ਬਹੁਤ ਨਰਮ ਤੇ ਪੋਲਾ ਹੁੰਦਾ ਤੇ ਇੱਕ ਵਾਰ ਆਪਾਂ ਛਿੱਲੀਏ ਤੇ ਸਿਰੇ ਤੱਕ ਵੀ ਛਿੱਲਿਆ ਜਾਂਦਾ, ਇੰਨਾ ਪੋਲਾ ਜੀ, ਰਸ ਬਹੁਤ ਜ਼ਿਆਦਾ ਜੀ। ਤੇ ਜੇ ਉਹਦੀ ਗੱਲ ਕਰੀਏ ਵੀ ਗੰਨੇ ਦੇ ਗੁੜ ਲਈ ਗੰਨਾ ਯੂਜ਼ ਹੋ ਜਾਊਗਾ ਜੀ ਜਾਂ ਸ਼ੱਕਰ ਲਈ, ਨਹੀਂ ਜੀ, ਉਹ ਸ਼ੱਕਰ ਜਾਂ ਗੁੜ ਲਈ ਨਹੀਂ ਯੂਜ਼ ਹੁੰਦਾ, ਉਹ ਇਕੱਲਾ ਚੂਪਣ ਲਈ ਯੂਜ਼ ਹੁੰਦਾ ਜਾਂ ਰਸ ਦੇ ਕੰਮ ਆਉਂਦਾ। ਇਹ ਗੰਨੇ ਦੇ ਰੰਗ ਮੈਂ ਤੁਹਾਨੂੰ ਦਿਖਾ ਦਿੰਦਾ ਜੀ, ਅੱਗੇ ਆਪਣਾ ਪਿਆ ਜੀ ਉਹਦਾ ਰੰਗ, ਲਾਲ ਰੰਗ ਦਾ ਪੋਨਾ ਗੰਨਾ ਇਹ ਜੀ। ਤੇ ਇਹਦੇ 'ਚ ਆਪਾਂ ਰਿੰਗ ਪਿੱਟ ਦੀ ਜਿਹੜੀ ਵਿਧੀ ਆ ਉਹ ਇਦਾਂ ਹੁੰਦੀ ਹੈ ਜੀ ਵੀ ਆਪਾਂ ਟੋਏ ਪੱਟ ਲੈਂਦੇ ਆ, ਦੋ ਬਾਏ ਦੋ ਦਾ ਟੋਆ, ਡੂੰਘਾ ਵੀ ਦੋ ਫੁੱਟ ਤੇ ਉਹਦਾ ਜਿਹੜਾ ਸਰਕਲ ਆ ਉਹ ਵੀ ਦੋ ਫੁੱਟ, ਜਿਹੜਾ ਘੇਰਾ ਉਹ ਦੋ ਫੁੱਟ ਦਾ ਸਰਕਲ ਬਣ ਜਾਂਦਾ। ਉਹਦੇ 'ਚ ਆਪਾਂ ਤਕਰੀਬਨ ਵੀਹ ਤੋਂ ਇੱਕੀ ਅੱਖਾਂ ਲਾਉਂਦੇ ਆ, ਜਿਹਦੇ ਨਾਲ ਜੇ ਆਪਾਂ ਇੱਕ ਅੱਖ 'ਚੋਂ ਦੋ ਗੰਨਿਆਂ ਦਾ ਫਟਾ ਵੀ ਲਈਏ, ਡੂੰਘਾ ਹੋਣ ਕਰਕੇ ਫਟਾ ਘੱਟ ਆਉਂਦਾ ਜੀ, ਉਹਦੇ 'ਚ ਫੋਟਾਂ ਘੱਟ ਆਉਂਦੀਆਂ ਨੇ। ਜੇ ਇੱਕ ਅੱਖ ਤੋਂ ਦੋ ਗੰਨੇ ਵੀ ਲਈਏ ਤਾਂ ਲਗਭਗ ਚਾਲੀ ਪੰਜਾਹ ਗੰਨੇ ਇੱਕ ਪਿੱਟ ਦੇ ਵਿੱਚ ਹੋ ਜਾਣ, ਤਾਂ ਉਹਦੇ ਨਾਲ ਜਿਹੜਾ ਹੈ ਜੀ ਕੁਆਂਟਲ ਸਵਾ ਕੁਆਂਟਲ ਇੱਕ ਪਿੱਟ 'ਚੋਂ ਗੰਨਾ ਹੋ ਜਾਂਦਾ ਜੀ। ਇਹ ਯੂਪੀ ਦੇ ਵਿੱਚ ਕਾਫੀ ਕਾਮਯਾਬ ਵਿਧੀ ਆ ਜੀ। ਹੁਣ ਪੰਜਾਬ ਦੇ ਵਿੱਚ ਵੀ ਕਈ ਕਿਸਾਨਾਂ ਨੇ ਟਰਾਇਲ ਕੀਤੇ, ਉਹਨਾਂ ਤੋਂ ਪੁੱਛ ਕੇ ਮੈਂ ਇਹ ਵਿਧੀ ਨਾਲ ਗੰਨਾ ਲਾਉਣ ਲਾਉਣ ਲੱਗਿਆ ਜੀ। ਜਿਹੜੀ ਇਹਦੀ ਦੂਰੀ ਆ ਦੋਸਤੋ, ਉਹ ਆਪਾਂ ਨੇ ਸੈਂਟਰ ਟੂ ਸੈਂਟਰ ਛੇ ਫੁੱਟ ਰੱਖ ਕੇ, ਜਾਣੀ ਵਿਚਾਲੇ ਇਹਦੇ ਚਾਰ ਫੁੱਟ ਦਾ ਗੈਪ, ਟੋਏ ਤੋਂ ਟੋਏ ਦੇ ਵਿੱਚ ਚਾਰ ਫੁੱਟ ਦਾ ਗੈਪ ਤੇ ਸੈਂਟਰ ਦਾ ਜਿਹੜਾ ਸੈਂਟਰ ਆ ਉਹ ਛੇ ਫੁੱਟ ਦਾ ਗੈਪ, ਜਾਣੀ ਜਿਹੜਾ ਦੋ ਫੁੱਟ ਦਾ ਸਰਕਲ ਆ ਉਹ ਆਪਾਂ ਬਣਾਇਆ ਜੀ ਇੱਥੇ। ਤੇ ਸਰਕਲ ਦੇ ਵਿੱਚ ਹੁਣ ਆਪਾਂ ਤਕਰੀਬਨ ਜਿਹੜੀਆਂ ਇੱਕੀ ਅੱਖਾਂ ਦੱਬਾਂਗੇ ਜੀ, ਇੱਕ ਪੋਰੀ ਦੀਆਂ ਸੱਤ ਪੋਰੀਆਂ ਦੱਬਾਂਗੇ, ਜਾਣੀ ਜਿਹਦੇ ਤਿੰਨ ਅੱਖਾਂ ਹੋਣ ਦੀ ਉਹ। ਤੇ ਨਾਲ ਦੀ ਨਾਲ ਇਹਦੇ 'ਚ ਆਪਾਂ ਫਿਰ ਖੁਰਾਕ ਪਾਣੀ ਆ ਜਿਹੜਾ ਉਹ ਟੋਇਆਂ ਦੇ ਵਿੱਚ ਪੱਟ ਕੇ ਪਾ ਦੇਣਾ ਜੀ। ਇਹਦੇ ਵਿੱਚ ਕੀ ਪਾਇਆ ਜੀ ਆਪਾਂ? ਸਰ੍ਹੋਂ ਦੀ ਖਲ ਪਾਈ ਆ ਜੀ ਥੋੜ੍ਹੀ ਜਿਹੀ, ਜਿਹੜੀ ਗਲੀ ਸੜੀ ਰੂੜੀ ਦੀ ਖਾਦ ਆ ਉਹ ਪਾਈ ਆ। ਟੋਏ ਪੱਟ ਕੇ ਚੰਗੀ ਤਰ੍ਹਾਂ ਤੁਸੀਂ ਆਹ ਦੇਖ ਸਕਦੇ ਹੋ ਦੋਸਤੋ, ਜਿਹੜਾ ਆਹ ਲਾਲ ਮਿੱਟੀ ਆ ਜੀ ਜਿਹੜੀ ਥੱਲੋਂ ਨਿਕਲਦੀ ਹੁੰਦੀ ਆ ਜੀ, ਉਹ ਮਿੱਟੀ ਆਪਾਂ ਉੱਤੇ ਰੱਖਤੀ। ਜਿਹੜੀ ਖੇਤ ਵਾਲੀ ਉੱਤੀ ਉਤਲੀ ਮਿੱਟੀ ਸੀ ਜਿਹਦੇ 'ਚ ਮਾਈਕਰੋ ਨਿਊਟ੍ਰੀਐਂਟ ਆਪਣੇ ਤੱਤ ਸਾਰੇ ਜ਼ਿਆਦਾ ਹੁੰਦੇ ਆ ਜੀ, ਉਹ ਆਪਾਂ ਇਹਨਾਂ ਟੋਇਆਂ ਦੇ ਵਿੱਚ ਭਰਤਾ ਸੀ। ਟੋਏ ਭਰ ਕੇ ਆਪਾਂ ਚੰਗੀ ਤਰ੍ਹਾਂ ਖਾਦ ਪਾ ਕੇ ਇਹਨਾਂ ਨੂੰ ਬੰਦ ਕਰਕੇ ਰੱਖਤਾ ਸੀ। ਹੁਣ ਇਹਦੇ 'ਚ ਆਪਾਂ ਸੀਡ ਲਾਉਣ ਜਾ ਰਹੇ ਹਾਂ ਜੀ ਗੰਨੇ ਦਾ। ਗੰਨੇ ਦਾ ਸੀਡ ਆਪਾਂ ਲਾਉਣਾ, ਇਹ 'ਚ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਐਜ਼ it is ਆਪਾਂ ਨੇ ਛੇ ਇੰਚ ਸੱਤ ਇੰਚ ਡੂੰਘਾ ਹੀ ਰੱਖਣਾ, ਜਿਹੜਾ ਜ਼ਿਆਦਾ ਫੋਟਾਂ ਨਾ ਕਰਨ, ਜਿੰਨੀ ਕੁ ਫੋਟ ਕਰੇ ਇੱਕ ਦੋ ਗੰਨੇ ਬਣਨ ਤੇ ਉਹਨਾਂ ਦਾ ਜਿਹੜਾ ਪੂਰੇ ਦਾ ਪੂਰਾ ਉਹ ਆ ਇੱਕ ਆਪਣਾ ਜਿਹੜਾ ਬੰਚ ਆ ਉਹ ਐਜ਼ it is ਖੜ੍ਹਾ ਰਹੇ ਤੇ ਉਹਨੂੰ ਆਪਾਂ ਆਲੇ ਦੁਆਲਿਓਂ ਬੰਨ੍ਹ ਸਕੀਏ ਜੀ। ਤੇ ਆਜੋ ਹੁਣ ਆਪਾਂ ਦਿਖਾਉਂਦੇ ਹਾਂ ਜੀ ਗੰਨੇ ਕਿੱਦਾਂ ਜੜਨੇ ਆ ਜੀ ਇਹ 'ਚ। ਦੋਸਤੋ, ਤੁਸੀਂ ਆਹ ਦੇਖ ਸਕਦੇ ਹੋ ਜੀ ਲਾਲ ਗੰਨਾ, ਲਾਲ ਪੋਨਾ ਜੀ। ਇਹ ਸੀਡ ਉੱਤੇ ਹੋਣ ਕਰਕੇ ਇਹਦੀ ਪੋਰੀ ਵੀ ਵੱਡੀ ਹੁੰਦੀ ਆ, ਪੋਲਾ ਬਹੁਤ ਹੁੰਦਾ, ਰਸ ਦੀ ਮਾਤਰਾ ਬਹੁਤ ਜ਼ਿਆਦਾ ਜੀ। ਇਹ ਹੁਣ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਪਿੱਟ ਤਿਆਰ ਕਰੇ ਹੋਏ ਸੀ, ਪਿੱਟ ਦੇ ਵਿੱਚ ਗੰਨਾ ਰੱਖ ਚੁੱਕੇ ਹਾਂ। ਹੁਣ ਇਹਦੇ ਉੱਤੇ ਆਪਾਂ ਮਿੱਟੀ ਪਾ ਦੇਣੀ ਆ ਜੀ। ਮਿੱਟੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਭਰ ਦੇਣਾ ਪਾਣੀ ਨਾਲ। ਜਿੰਨੀਆਂ ਵੀ ਅੱਖਾਂ ਨੇ ਫੁੱਟੀਆਂ, ਜੇ ਉਹ ਚੋਂ ਦੋ ਦੋ ਗੰਨੇ ਵੀ ਆਪਾਂ ਤਕਰੀਬਨ ਰੱਖ ਲਈਏ, ਕਿਉਂਕਿ ਛਾਂਟੀ ਕਰਨੀ ਪਊਗੀ ਜੀ ਜਦੋਂ ਤਕਰੀਬਨ ਦੋ ਢਾਈ ਫੁੱਟ ਦੀ ਹਾਈਟ ਹੋ ਗਈ।
ਤਾਂ ਇਹਦੇ ਥੱਲੋਂ ਜਿਹੜੀਆਂ ਜ਼ਿਆਦਾ ਨਿਕਲਣਗੇ ਬੂਟੇ, ਉਹਨਾਂ ਨੂੰ ਪੱਟ ਦੇਣਾ, ਸਾਫ਼ ਕਰ ਦੇਣਾ, ਦੋ ਦੋ ਹੀ ਰੱਖਣੇ ਆ ਜੀ ਇਹ। ਅੱਜ ਰਿਦਮ ਨਹੀਂ ਬਣ ਰਿਹਾ, ਬੰਦ ਕਰ ਦੇ। ਜਦੋਂ ਦੋਸਤੋ ਇਹਨਾਂ ਦੀ ਹਾਈਟ ਦੋ ਢਾਈ ਫੁੱਟ ਹੋ ਗਈ ਨਾ ਜੀ, ਆਪਾਂ ਜਿਹੜੇ ਜ਼ਿਆਦਾ ਇਹਦੇ ਬੰਚ ਨਿਕਲਣਗੇ, ਜ਼ਿਆਦਾ ਥੱਲੇ ਗੰਨੇ ਨਿਕਲਣਗੇ, ਉਹਨਾਂ ਨੂੰ ਸਾਫ਼ ਕਰ ਦੇਣਾ। ਤਕਰੀਬਨ ਇੱਕ ਅੱਖ ਤੋਂ ਦੋ ਜਾਂ ਤਿੰਨ ਗੰਨੇ ਰੱਖਣੇ ਆ। ਜਿੰਨਾ ਉਹਨਾਂ ਦਾ ਬੰਚ ਮਜ਼ਬੂਤ ਹੋਊਗਾ, ਜਿੰਨਾ ਲੰਬਾ ਹੋਊਗਾ, ਉਨਾ ਗੰਨਾ ਆਪਾਂ ਨੂੰ ਇਹ ਵਜ਼ਨ ਦਊਗਾ। ਇਹਦੇ ਵਿੱਚ ਖਾਦ ਪਾਈ ਹੋਣ ਕਰਕੇ, ਇਕੱਲੇ ਇਕੱਲੇ ਟੋਏ 'ਚ ਇੱਕ ਥੱਲੋਂ ਪੋਲਾ ਹੋਣ ਕਰਕੇ ਇਹਦੀਆਂ ਜੜ੍ਹਾਂ ਨੇ ਜਿਹੜੀਆਂ ਜ਼ਿਆਦਾ ਡੂੰਘੀਆਂ ਤਾਂ ਗੰਨੇ ਦੀਆਂ ਜਾਂਦੀਆਂ ਨਹੀਂ, ਪਰ ਆਲੇ ਦੁਆਲੇ ਆਪਾਂ ਮਿੱਟੀ ਵੀ ਮੋੜਾਂਗੇ, ਥੱਲੋਂ ਵੀ ਖੁਰਾਕ ਮਿਲੂਗੀ ਤੇ ਉਹਦੇ ਨਾਲ ਫਿਰ ਇਹਦਾ ਗੰਨੇ ਦਾ ਵਜ਼ਨ ਬਹੁਤ ਵਧੀਆ ਹੋ ਜਾਂਦਾ। ਤਕਰੀਬਨ ਜਿੰਨੇ ਕੁ ਵੀ ਆਪਾਂ ਮੈਂ ਕਿਸਾਨਾਂ ਨਾਲ ਗੱਲ ਕੀਤੀ ਹੈ ਜਿਹੜੇ ਇਸ ਵਿਧੀ ਨਾਲ ਗੰਨਾ ਲਾਉਂਦੇ ਨੇ, ਉਹ ਕਹਿੰਦੇ ਵੀ ਇੱਕ ਗੰਨਾ ਢਾਈ ਤੋਂ ਤਿੰਨ ਕਿੱਲੋ ਦਾ ਹੋ ਜਾਂਦਾ। ਜੇ ਆਪਾਂ ਪੰਜਾਹ ਗੰਨੇ ਮੰਨ ਕੇ ਚੱਲੀਏ, ਢਾਈ ਤਿੰਨ ਕਿੱਲੋ ਵਜ਼ਨ ਲਾ ਕੇ ਚੱਲੀਏ, ਤਾਂ ਲਗਭਗ ਇਹ ਐਂ ਮੰਨ ਲਓ ਵੀ ਇੱਕ ਆਪਾਂ ਨੂੰ ਪਿੱਟ ਕੁਆਂਟਲ ਦਾ ਵੀ ਹੋ ਜਾਂਦਾ, ਤਾਂ ਆਪਣੇ ਕੋਲੇ ਆਪਣੇ ਘਰ ਦਾ ਖਾਣ ਜੋਗਾ ਮਿੱਠਾ ਜਿੰਨਾ ਉਹ ਇਹ ਤੋਂ ਤਿਆਰ ਕਰ ਸਕਦੇ ਹਾਂ। ਇਹ ਜਿਹੜਾ ਪ੍ਰੋਪਰ ਬੀਜ ਮੈਂ ਤੁਹਾਨੂੰ ਲਾਲ ਪੋਨਾ ਦਿਖਾਇਆ, ਇਹ ਮਿੱਠੇ ਲਈ ਨਹੀਂ ਜੀ, ਇਹ ਇਕੱਲਾ ਗੰਨੇ ਚੂਪਣ ਲਈ ਆ ਜੀ। ਜਿਹੜੇ ਆਪਣੇ ਦੋਸਤਾਂ ਨੂੰ ਚੂਪਣ ਲਈ ਗੰਨੇ ਚਾਹੀਦੇ ਹੋਣਗੇ, ਲਾਲ ਪੋਨੇ ਦਾ ਬੀਜ ਚਾਹੀਦਾ ਹੋਊ, ਉਹਦੇ ਲਈ ਤਿਆਰ ਕਰ ਰਹੇ ਹਾਂ। ਜਿਹੜਾ ਹੁਣ ਅੱਗੇ ਆਪਾਂ ਹੋਰ ਪਿੱਟ ਨੇ ਜੀ, ਉਹਨਾਂ ਦੇ ਵਿੱਚ ਜਿਹੜਾ ਪੰਦਰਾਂ ਜ਼ੀਰੋ ਤੇਈ ਜਾਂ ਇੱਕ ਸੌ ਉੱਨੀ ਲਾਵਾਂਗੇ ਜੀ, ਜੋ ਆਪਣੇ ਸ਼ੱਕਰ ਤੇ ਗੁੜ ਦੇ ਕੰਮ ਆ ਆ ਸਕੇ। ਹੁਣ ਦੋਸਤੋ ਇਹਦੇ ਜਿਹੜੇ ਇੱਕ ਟੋਏ ਤੋਂ ਦੂਜੇ ਟੋਏ ਦੇ ਵਿੱਚ ਖਾਲੀ ਬਣਾ ਦੇਣੀ ਆ ਜੀ ਆਪਾਂ ਪੂਰੀ ਲੰਬੀ, ਤੇ ਖਾਲੀ ਬਣਾ ਕੇ ਫਿਰ ਉਹਦੇ ਚੋਂ ਪਾਣੀ ਛੱਡਣਾ ਜੀ ਆਪਾਂ ਇਸ ਗੰਨੇ 'ਚ। ਤੇ ਜੇ ਆਪਾਂ ਇਹਨੂੰ ਭਰ ਕੇ ਛੱਡਦੇ ਹਾਂ, ਫਿਰ ਇਹਦੇ ਆਲੇ ਦੁਆਲੇ ਕਾਂਢੇ ਟੁੱਟ ਕੇ ਥੱਲੇ ਡਿੱਗ ਪੈਂਦੇ ਆ ਤੇ ਥੱਲੇ ਡਿੱਗਣ ਨਾਲ ਅੱਖਾਂ ਹਰੀਆਂ ਨਹੀਂ ਹੁੰਦੀਆਂ। ਇਸ ਲਈ ਜੀ ਇਹਦਾ ਵਿਧੀ ਨੂੰ ਕਰਨ ਵੇਲੇ ਨਾ ਜੀ ਪੂਰਾ ਪ੍ਰੋਪਰ ਧਿਆਨ ਨਾਲ ਜੀ ਆਪਾਂ ਇਹਦੇ ਚੋਂ ਸਿਆ ਸਿਆੜਾਂ ਦੀ ਮਿੱਟੀ ਕੱਢ ਦੇਣੀ ਹੈ, ਇੱਕ ਕਹੀ ਜਿੰਨਾ ਖਾਲ ਲੰਬੇ ਤੱਕ ਬਣਾ ਦੇਣਾ। ਉਹਦੇ ਨਾਲ ਕੀ ਹੋਊਗਾ, ਕੱਲੇ ਕੱਲੇ ਪਿੱਟ 'ਤੇ ਓਨਾ ਓਨਾ ਕੁ ਪਾਣੀ ਜਾਊਗਾ ਜਿੰਨਾ ਕੁ ਉਹਨੂੰ ਚਾਹੀਦਾ ਜੀ, ਜ਼ਿਆਦਾ ਪਾਣੀ ਨਹੀਂ ਜਾਊਗਾ, ਆਲੇ ਦੁਆਲੇ ਉਹ ਟੁੱਟ ਕੇ ਵਿੱਚ ਨਹੀਂ ਡਿੱਗੂਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਦੀ ਗਰੋਥ ਦੇਖਦੇ ਹਾਂ, ਤੇ ਜੇ ਆਪਾਂ ਨੂੰ ਇੱਕ ਇੱਕ ਪਿੱਟ 'ਚੋਂ ਇੱਕ ਕੁਆਂਟਲ ਗੰਨਾ ਹੁੰਦਾ ਤਾਂ ਆਪਾਂ ਆਪਣੇ ਘਰ ਦਾ ਮਿੱਠਾ ਦਸ ਕੁ ਜਿਹੜੇ ਪਿੱਟ ਨੇ ਉਹਨਾਂ 'ਚੋਂ ਤਿਆਰ ਕਰ ਸਕਦੇ ਹਾਂ। ਇੱਕ ਕੁਆਂਟਲ ਮਿੱਠਾ ਹੋ ਜਾਂਦਾ ਜੀ ਜੇ ਦਸ ਕੁਆਂਟਲ ਗੰਨਾ ਲੈ ਕੇ ਜਾਂਦੇ ਹਾਂ ਤਾਂ ਆਪਾਂ ਆਪਣੇ ਘਰ ਦੇ ਵਿੱਚ ਸਿਰਫ ਦਸ ਟੋਏ ਪੱਟ ਕੇ ਆਪਣੇ ਇੱਕ ਸਾਲ ਦਾ ਮਿੱਠਾ ਪੂਰਾ ਕਰ ਸਕਦੇ ਹਾਂ ਜੀ। ਤੇ ਇਹਦੇ 'ਚ ਹੋਰ ਆਪਾਂ ਜਿਹੜੇ ਬੀ ਐਡ ਆਉਣਗੇ ਉਹ ਵੀ ਤੁਹਾਨੂੰ ਨਾਲ ਦੀ ਨਾਲ ਵੀਡੀਓ ਪਾ ਕੇ ਅਪਡੇਟ ਕਰਦੇ ਰਹਾਂਗੇ। ਕੋਈ ਦਿੱਕਤ ਆਉਂਦੀ ਆ, ਕੋਈ ਪਰੇਸ਼ਾਨੀ ਆਉਂਦੀ ਆ, ਉਹ ਵੀ ਨਾਲੇ ਅਪਡੇਟ ਕਰ ਦਾਂਗੇ ਜੀ। ਧੰਨਵਾਦ ਜੀ।